ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦਾ ਇੱਥੇ ਮੀਟਿੰਗ ਕੀਤੀ ਗਈ ਹੈ ਔਰ ਜਿਹਦੇ ਵਿੱਚ ਜੋ ਫੈਸਲੇ ਲਏ ਗਏ ਨੇ, ਉਹਦੇ ਅਨੁਸਾਰ ਸ਼੍ਰੋਮਣੀ ਗੁਰ- ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਵੀਹ ਦਾ ਸਾਲਾਨਾ ਬਜਟ ਇਜਲਾਸ ਤੀਹ ਮਾਰਚ ਨੂੰ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਇਹ ਬਜਟ ਇਜਲਾਸ ਜਿਹੜਾ ਹੈ, ਜੋ ਸਾਡੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਵਿਖੇ ਕੀਤਾ ਜਾਵੇਗਾ। ਇਸੇ ਤਰ੍ਹਾਂ ਕੁਝ ਹੋਰ ਵੀ ਜਿਹੜੇ ਅੱਜ ਅਸੀਂ ਫੈਸਲੇ ਲਏ ਨੇ, ਉਹਨਾਂ ਦੇ ਵਿੱਚ ਇਹ ਹੈਗਾ, ਇੱਕ ਤਾਂ ਹੈ ਕਿ ਜੋ ਵੀ ਸਾਡੇ ਪ੍ਰਬੰਧਕ ਅਦਾਰਿਆਂ ਦੇ ਵਿੱਚ ਅੰਮ੍ਰਿਤਧਾਰੀ ਵਿਦਿਆਰਥੀ ਪੜ੍ਹਦੇ ਨੇ ਔਰ ਸੈਸ਼ਨ ਦੋ ਹਜ਼ਾਰ ਉੱਨੀ ਤੇ ਵੀਹ ਲਈ ਔਰ ਉਹਨਾਂ ਨੂੰ ਵਜ਼ੀਫਾ ਦੇਣ ਦੀ ਪ੍ਰਵਾਨਗੀ ਦਿੱਤੀ ਗਈ ਹੈ। ਔਰ ਜਿਹੜੇ ਅੰਮ੍ਰਿਤਧਾਰੀ ਵਿਦਿਆਰਥੀ ਦੇ ਮਾਤਾ ਪਿਤਾ ਵੀ ਅੰਮ੍ਰਿਤਧਾਰੀ ਹੋਣ, ਲਾਜ਼ਮੀ ਹੋਣ, ਉਹਨਾਂ ਨੂੰ ਅਸੀਂ ਇਹ ਜਿਹੜਾ ਹੈ ਵਜ਼ੀਫਾ ਦੇਵਾਂਗੇ, ਉਹੀ ਇਸ ਦੇ ਪ੍ਰਾਪਤ ਕਰਨ ਕਰਨ ਦੇ ਹੱਕਦਾਰ ਹੋਣਗੇ। ਜਿਸ ਤਰ੍ਹਾਂ ਗੁਰਬਾਣੀ ਦਾ ਟੈਸਟ ਪਾਸ ਕਰਨਾ ਪਵੇਗਾ ਇੱਕ ਤਾਂ ਉਹਨਾਂ ਨੂੰ, ਤੇ ਛੇਵੀਂ ਤੋਂ ਦਸਵੀਂ ਤੱਕ ਪੈਂਤੀ ਸੌ ਰੁਪਏ, ਦਸਵੀਂ ਤੋਂ ਬਾਰ੍ਹਵੀਂ ਤੱਕ ਪੰਜ ਹਜ਼ਾਰ ਰੁਪਏ, ਗ੍ਰੈਜੂਏਟ ਪੱਧਰ ਲਈ ਅੱਠ ਹਜ਼ਾਰ ਰੁਪਏ, ਪੋਸਟ ਗ੍ਰੈਜੂਏਟ ਲਈ ਦਸ ਹਜ਼ਾਰ ਰੁਪਏ ਸਾਲਾਨਾ ਜੀ, ਸਾਲਾਨਾ ਇਹ ਅਸੀਂ ਦਿਆ ਕਰਾਂਗੇ। ਇਸੇ ਤਰ੍ਹਾਂ ਵੱਖ-ਵੱਖ ਖੇਡਾਂ ਵਿੱਚ ਜਿਹੜੇ ਪ੍ਰਾਪਤ ਕਰਨ ਵਾਲੇ ਗੁਰਸਿੱਖ ਖਿਡਾਰੀ ਹੋਣਗੇ, ਉਹਨਾਂ ਦਾ ਵੀ ਵਿਸ਼ੇਸ਼ ਜਿਹੜਾ ਹੈ ਔਰ ਸਨਮਾਨ ਕੀਤਾ ਜਾਵੇਗਾ, ਜਿਸ ਤਹਿਤ ਓਲੰਪਿਕ, ਏਸ਼ੀਅਨ, ਕਾਮਨਵੈਲਥ, ਸੈਫ ਤੇ ਨੈਸ਼ਨਲ ਖੇਡਾਂ ਵਿੱਚ ਪ੍ਰਾਪਤੀਆਂ ਕਰਨ ਵਾਲੇ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਇਨਾਮੀ ਰਾਸ਼ੀ ਸਨਮਾਨਿਤ ਕਰਨ ਦਾ ਫੈਸਲਾ। ਇਸ ਅਨੁਸਾਰ ਖਿਡਾਰੀ ਨੂੰ ਕੇਵਲ ਇੱਕ ਵਾਰ ਹੀ ਇੱਕ ਇਹ ਜਿਹੜੀ ਹੈ ਰਾਸ਼ੀ ਦਿੱਤੀ ਜਾਊਗੀ। ਤੇ ਇਸੇ ਤਰ੍ਹਾਂ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਔਰ ਕੁਝ ਸਾਡੇ ਉੱਥੇ ਗੁਰਦੁਆਰਾ ਸਾਹਿਬ ਹਨ ਔਰ ਜਿਨ੍ਹਾਂ ਦੀ ਮੰਗ ਵੀ ਆਈ ਹੈ, ਸੋ ਉਹਨਾਂ ਗੁਰਦੁਆਰੇ ਜਿਹੜੇ ਸਾਡੇ ਉੱਥੇ ਖਾਲਸਾ ਕਲੋਨੀ ਕਰਥੋਲੀ ਮੜੀ ਬ੍ਰਾਹਮਣਾ ਜੰਮੂ ਅਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮੰਗੋਵਾਲੀ ਆਰ ਐਸ ਪੁਰਾ ਜੰਮੂ ਦੀਆਂ ਇਮਾਰਤਾਂ ਲਈ, ਸੋ ਇਹਨਾਂ ਸਾਰੇ ਗੁਰਦੁਆਰਿਆਂ ਨੂੰ ਇੱਕ ਇੱਕ ਲੱਖ ਰੁਪਈਆ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹਾਇਤਾ ਦਿੱਤੀ ਜਾਵੇਗੀ। ਇਸੇ ਤਰ੍ਹਾਂ ਨਾਮਵਰ ਸਿੱਖ ਇਤਿਹਾਸਕਾਰ ਗਿਆਨੀ ਬਲਵੰਤ ਸਿੰਘ ਕੋਠਾ ਗੁਰੂ ਦੇ ਅਕਾਲ ਚਲਾਣੇ ਤੇ ਇੱਕ ਸ਼ੋਕ ਮਤਾ ਵੀ ਜਿਹੜਾ ਹੈ ਉਹ ਵੀ ਅਸੀਂ ਪੇਸ਼ ਕੀਤਾ ਗਿਆ।
ਤੇ ਸ਼੍ਰੋਮਣੀ ਕਮੇਟੀ ਦੇ ਪ੍ਰਸ਼ਾਸਨ ਘਰ ਨੂੰ ਲੋੜੀਂਦੀਆਂ ਸੁਵਿਧਾ ਦੇਣ ਲਈ ਸ਼੍ਰੋਮਣੀ ਕਮੇਟੀ ਦੀਆਂ ਤਿੰਨ ਪ੍ਰੈਸਾਂ ਨੂੰ ਇੱਕ ਕਰਦਿਆਂ ਇੱਕ ਇੱਥੇ ਲੋੜ ਅਨੁਸਾਰ ਕਾਗਜ਼ ਤੇ ਹੋਰ ਵਰਤੇ ਆਉਣ ਵਾਲੇ ਸਮਾਨ ਲਈ ਕੇਂਦਰੀ ਸਟੋਰ ਜਿਹੜਾ ਹੈ ਉਹ ਸਥਾਪਿਤ ਜਿਹੜਾ ਕੀਤਾ ਜਾਵੇਗਾ। ਇਸ ਤਰ੍ਹਾਂ ਸਾਡੇ ਰਾਸ਼ਨ ਜਿਹੜੇ ਆਉਂਦੇ ਨੇ, ਕਈ ਵਾਰ ਉੱਥੇ ਜਾਣ ਦੀ, ਲੰਗਰ ਤੱਕ ਪਹੁੰਚਣ ਦੀ ਜਿਹੜੀ ਹੈ ਬਹੁਤ ਮੁਸ਼ਕਲ ਹੋ ਜਾਂਦੀ ਹੈ। ਕਿਸੇ ਨੇ ਕੋਈ ਆਟਾ ਦੇਣਾ ਹੈ, ਕੋਈ ਅਨਾਜ ਦੇਣਾ ਹੈ, ਕਣਕ ਰਸਦ ਵਸਤਾਂ ਦੇਣੀਆਂ ਨੇ। ਸੋ ਉਹਦੇ ਲਈ ਅਸੀਂ ਦੋ ਸਟੋਰ ਜਿਹੜੇ ਨੇ ਕੀ ਕੀਤੇ ਨੇ ਕਿ ਸੁਲਤਾਨ ਪਿੰਡ ਹੋਏਗਾ ਜਿਹੜਾ ਤੇ ਦੂਸਰਾ ਹੈਗਾ ਗਾ ਮਾਤਾ ਭਾਗ ਕੌਰ ਬੱਸ ਸਟੈਂਡ ਦੇ ਕੋਲੇ। ਉੱਥੇ ਅਸੀਂ ਦੋ ਵੱਡੇ ਸਟੋਰ ਜਿਹੜੇ ਉਹ ਸਥਾਪਿਤ ਕਰਾਂਗੇ ਤਾਂ ਕਿ ਦਾਨੀ ਸੱਜਣ ਜਿਹੜੇ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਉੱਥੇ ਹੀ ਆਪਣੇ ਰਾਸ਼ਨ ਉਹ ਦੇ ਸਕਦੇ ਨੇ, ਉੱਥੇ ਜਮ੍ਹਾਂ ਕਰਾ ਸਕਦੇ ਨੇ। ਇਹ ਤਾਂ ਅੱਜ ਦੇ ਸਾਡੇ ਫੈਸਲੇ ਨੇ। ਬਾਕੀ ਤੁਸੀਂ ਕੋਈ ਹੋਰ ਕਿਸੇ ਨੇ?
ਪ੍ਰਧਾਨ ਹੈ, ਇਹ ਤੁਸੀਂ ਰਵਾਇਤ ਤੋਂ ਹਟ ਕੇ ਹੁਣ ਮਾਰਚ ਇਕੱਤੀ ਨੂੰ ਰੱਖਣਾ ਜਾਂ ਮਾਰਚ ਤੀਹ ਨੂੰ ਰੱਖਣਾ, ਇਹਦਾ ਕੀ ਕਾਰਨ ਹੈ?
ਤੀਹ ਨੂੰ ਮਾਰ ਨਹੀਂ ਨਹੀਂ, ਤੀਹ ਮਾਰਚ ਨੂੰ ਰੱਖਣਾ ਜੀ ਇਹ।
ਨਹੀਂ, ਰਵਾਇਤ ਤੋਂ
ਅੱਗੇ ਇਹੋ
ਤੀਹ ਮਾਰਚ ਰੱਖਦੇ ਆ।
ਹਟ ਕੇ, ਰਵਾਇਤ ਅੱਗੇ ਪਹਿਲਾਂ ਨਵੰਬਰ
ਬਦਲੀ ਥੋੜਾ ਰਵਾਇਤ ਪੁਰਾਣਾ ਚੱਲਦਾ।
ਨਹੀਂ ਨਹੀਂ,
ਨਹੀਂ ਨਹੀਂ, ਇਹ ਕੋਈ ਇੱਕ ਡੇਟ ਫਿਕਸ ਨਹੀਂ ਹੁੰਦੀ ਇਹਦੇ ਵਿੱਚ ਕਿ ਅਸੀਂ ਮਾਰਚ ਦੇ ਵਿੱਚ ਕਰਨਾ ਹੁੰਦਾ, ਜਦੋਂ ਮਰਜ਼ੀ ਅਸੀਂ ਕਰ ਸਕਦੇ ਹਾਂ।
ਮਾਰਚ 'ਚ ਹੁੰਦਾ ਜੀ।
ਇਹਦਾ ਕੋਈ ਇਹ ਨਹੀਂ ਹੈਗਾ ਕੋਈ ਇੱਕ ਡੇਟ ਫਿਕਸ ਹੈ।
ਨਾਰਮਲੀ ਨਾਰਮਲੀ ਤੁਸੀਂ ਜਦੋਂ ਜਨਰਲ ਬਾਡੀ ਦੀ ਮੀਟਿੰਗ ਕਰਦੇ
ਪ੍ਰਧਾਨ ਜੀ,
ਹੈਂ
ਨਾਰਮਲੀ ਜਦੋਂ ਤੁਸੀਂ ਜਨਰਲ ਬਾਡੀ ਦੀ ਮੀਟਿੰਗ ਕਰਦੇ ਰਹੇ ਹੋ ਨਵੰਬਰ ਜਾਂ ਅਕਤੂਬਰ ਦੇ ਵਿੱਚ, ਉਦੋਂ ਵੀ ਬਜਟ ਕਰਦੇ ਹੋ।
ਨਹੀਂ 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 ਜੀ,
ਬਜਟ ਨਹੀਂ ਹੁੰਦਾ,
ਕੋਈ
ਉਹਦਾ ਬਜਟ ਨਹੀਂ ਹੁੰਦਾ, ਉਹਦਾ ਸਿਰਫ ਚੋਣ ਹੁੰਦੀ ਹੈ ਪ੍ਰਧਾਨ ਦੀ ਤੇ ਸਾਡੇ ਦੂਜੇ ਅਹੁਦੇਦਾਰਾਂ ਦੀ ਜਿਹੜੀ ਹੈ ਉਹ ਨਵੰਬਰ ਦੇ ਵਿੱਚ ਚੋਣ ਹੁੰਦੀ ਹੈ।
ਬਜਟ ਇਕੱਤੀ ਮਾਰਚ
ਬਜਟ ਹਮੇਸ਼ਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਮਾਰਚ ਦੇ ਵਿੱਚ ਹੀ ਕੀਤਾ ਜਾਂਦਾ ਹੈਗਾ।
ਪਹਿਲਾਂ ਤੋਂ।
ਪ੍ਰਧਾਨ ਜੀ, ਗੱਲ ਦੱਸਿਓ, ਤੁਹਾਡੇ ਜਿਹੜੇ ਐਜੂਕੇਸ਼ਨ ਇੰਸਟੀਚਿਊਟ ਨੇ ਜਿੰਨੇ ਵੀ ਐਸਜੀਪੀਸੀ ਦੇ ਜਿਹੜੇ ਵਿੱਦਿਅਕ ਅਦਾਰੇ ਨੇ, ਤੁਹਾਡੇ ਬੜੇ ਕ੍ਰਾਈਸਿਸ ਨੇ, ਤਨਖਾਹਾਂ ਨਹੀਂ ਦਿੰਦੇ, ਉਹਨਾਂ ਨੂੰ ਕ੍ਰਾਈਸਿਸ ਚੋਂ ਕੱਢਣ ਲਈ ਕੋਈ ਤੁਹਾਡੀ ਅਹ, ਕੋਈ ਰੋਡ ਮੈਪ, ਕੋਈ ਪਲਾਨ, ਕੁਛ ਵੀ ਨਹੀਂ, ਉਹਦਾ ਕਾਰਨ ਕੀ ਹੈ ਤੇ ਕੀ ਕਰ ਰਹੇ ਹੋ?
ਹਾਂ, ਦੇਖੋ, ਅਸੀਂ ਇੱਕ ਸਬ ਕਮੇਟੀ ਆਪਦੀ ਬਣਾਈ ਹੈ, ਬੜੇ ਸਿਆਣੇ ਸੱਜਣਾਂ ਦੀ ਹੋਊਗੀ ਤੇ ਉਹ ਸਾਰਾ ਉਹਦਾ ਪਲਾਨ ਬਣਾਉਣਗੇ ਵੀ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਇਹਦੇ ਕ੍ਰਾਈਸਿਸ ਵਿੱਚੋਂ ਕੱਢ ਸਕਦੇ ਹਾਂ, ਕਿੱਥੇ ਵਾਧ ਘਾਟ ਹੈ ਸਾਰੀ। ਉਹ ਸਾਡੀ ਇੱਕ ਸਬ ਕਮੇਟੀ ਹੈ ਜਿਹੜੀ ਸਾਰੀ ਉਹ ਇਹਦਾ ਸਾਰਾ ਨਿਰੀਖਣ ਕਰੂਗੀ।
ਮੇਨ ਤੇ ਐਸਸੀ ਐਸਟੀ ਸਕਾਲਰਸ਼ਿਪ ਕਰਕੇ
ਤੁਹਾਡੀ ਮੇਨਲੀ ਤਾਂ ਜਿਹੜੀ ਯੂਨੀਵਰਸਿਟੀ ਹੈ ਉਹ ਬੰਦ ਹੋਣ ਕੰਢੇ ਪਹੁੰਚੀ ਪਈ ਹੈ।
ਵੱਡੀ ਜਿਹੜੀ ਸਾਡੇ ਜਿਹੜਾ ਵੱਡਾ ਕ੍ਰਾਈਸਿਸ ਜਿਹੜਾ ਆਇਆ ਉਹ ਐਸਸੀ ਸਕਾਲਰਸ਼ਿਪ ਕਰਕੇ ਆਇਆ।
ਅੱਛਾ ਜੀ, ਉਹ ਕਿਉਂ?
ਤਿੰਨ ਚਾਰ ਸਾਲਾਂ ਤੋਂ ਐਸਸੀ ਸਕਾਲਰਸ਼ਿਪ ਦੇ ਪੈਸੇ ਨਹੀਂ ਮਿਲੇ ਹੈਗੇ, ਜਿਹਦੇ ਵਿੱਚੋਂ ਸਾਡਾ ਕੋਈ ਤਕਰੀਬਨ ਚਾਲੀ ਕਰੋੜ ਰੁਪਏ ਤੋਂ ਵੱਧ ਪੈਸਾ ਜਿਹੜਾ ਸਾਡਾ ਕਾਲਜਾਂ ਸਕੂਲਾਂ ਦਾ ਐਸਸੀ ਸਕਾਲਰਸ਼ਿਪ ਦਾ ਉਹ ਸਰਕਾਰ ਕੋਲ, ਪੰਜਾਬ ਸਰਕਾਰ ਕੋਲ ਪਿਆ
ਚਾਲੀ ਕਰੋੜ ਤੋਂ ਵੱਧ ਹੋ ਗਿਆ ਜੀ।
ਕਿੰਨੇ ਸਾਲਾਂ ਤੋਂ?
ਦੋ ਤਿੰਨ ਸਾਲਾਂ ਤੋਂ।
ਮਤਲਬ ਪਹਿਲਾਂ ਮਿਲਦਾ ਸੀ, ਹੁਣ ਕਾਂਗਰਸ ਤੋਂ
ਪਹਿਲਾਂ ਮਿਲ ਰਿਹਾ ਸੀ, ਹਾਂ ਪਹਿਲਾਂ ਉਹ ਮਿਲਦਾ ਸੀ, ਅੱਜ ਉਹ ਦੋ ਸਾਲ ਦੇ ਆਏ ਨੇ। ਤੇ
ਜਿਹੜੀ ਸਬ ਕਮੇਟੀ ਬਣਾਈ ਹੈ, ਆਪਣਾ ਕਦੋਂ ਤੱਕ ਡਿਸਾਈਡ ਕਰ ਲਏਗੀ ਕੁਝ ਵੀ?
ਰਿਪੋਰਟ ਆਪਣੀ ਕਦੋਂ ਤੱਕ ਰੈਡੀ ਕਰ?
ਜਲਦੀ ਆ, ਜਿਹੜਾ ਹੁਣ ਨਵਾਂ ਸੈਸ਼ਨ ਸ਼ੁਰੂ ਹੋ ਗਿਆ, ਉਹ ਤੋਂ ਪਹਿਲਾਂ ਪਹਿਲਾਂ ਇਹ ਸਾਨੂੰ ਸਾਰੀ ਰਿਪੋਰਟ ਦੇਗੀ।
ਲੰਬੋਵਾਲ ਜੀ, ਪਹਿਲਾਂ ਤੁਸੀਂ ਇਹ ਡੇਟ ਪੱਚੀ ਮਾਰਚ ਨੂੰ ਪ੍ਰਪੋਜ਼ ਕੀਤਾ ਸੀ, ਤੇ ਕਿਉਂ ਹੁਣ ਤੀਹ ਕਿਉਂ ਕਰ ਦਿੱਤੀ ਜੇ?
ਹਾਂਜੀ। ਨਹੀਂ ਨਹੀਂ, ਪੱਚੀ ਨਹੀਂ ਕੀਤਾ। ਨਹੀਂ, ਪੱਚੀ ਨਹੀਂ ਕੀਤਾ ਸੀ, ਅੱਜ ਅੱਜ ਹੀ ਸਾਰਾ ਫੈਸਲਾ ਹੋਇਆ, ਤੀਹ ਕੀਤਾ।
ਡੇਟ ਤੇ ਅੱਜ ਹੀ ਹੋਈ ਹੈ। ਡੇਟ ਤੇ ਮੀਟਿੰਗ ਚ ਹੋਣੀ ਨਾ।
ਅਸੀਂ ਮੀਟਿੰਗ 'ਚ ਫਾਈਨਲ ਹੋਣਾ ਨਾ, ਅੱਜ ਸਾਡੀ ਅੰਤਰ ਕਮੇਟੀ ਦੀ ਮੀਟਿੰਗ ਸੀ ਜਿਹੜੀ, ਇਹਦੇ ਵਿੱਚ ਹੀ ਫਾਈਨਲ ਕੀਤਾ ਗਿਆ।
ਇੱਕ ਪ੍ਰਧਾਨ ਜੀ, ਜਿਹੜਾ ਕਰਤਾਰਪੁਰ ਸਾਹਿਬ ਕੈਰੀਡੋਰ ਦਾ ਮਾਮਲਾ ਹੈ, ਉਹ ਪਾਕਿਸਤਾਨ ਦੇ ਵਿੱਚ ਤਾਂ ਉਹਦੇ ਚੱਲ ਰਿਹਾ ਕੰਮਕਾਰ, ਜਲਦੀ ਮੁਕੰਮਲ ਹੋਣ ਦੀ ਸੰਭਾਵਨਾ, ਪਰ ਇੱਥੇ ਕੇਂਦਰ ਸਰਕਾਰ ਵੱਲੋਂ ਜਾਂ punjab ਉਪਰਾਲੇ ਨਹੀਂ ਕੀਤੇ ਜਾ ਰਹੇ। ਤੁਸੀਂ ਐਸਜੀਪੀਸੀ ਵੱਲੋਂ ਕੋਈ ਸੈਂਟਰ ਤੱਕ ਪਹੁੰਚ ਕਰੋਗੇ ਕਿ ਉਹਦਾ ਥੋੜਾ ਜਲਦੀ ਹੋਵੇ?
ਅਸੀਂ ਦੇਖੋ ਬਿਲਕੁਲ ਪਹੁੰਚ ਕੀਤੀ ਹੈ ਸੈਂਟਰ ਤੱਕ, ਅਸੀਂ ਸਾਨੂੰ ਬੁਲਾਇਆ ਵੀ ਸੀ, ਉਹਦੇ ਸਾਰੇ ਮੈਪ ਵਗੈਰਾ ਸਾਨੂੰ ਉਹਨੇ ਦਿਖਾਏ ਨੇ, ਜਿਹੜਾ ਸੈਕਟਰੀ ਦੀ ਫਾਈਨਾਂਸ ਸੈਕਟਰੀ, ਹੋਰ ਉਹਨਾਂ ਦੇ ਜਿੰਨੇ ਵੀ ਇਹ ਡਿਪਾਰਟਮੈਂਟ ਦੀ ਡਿਊਟੀ ਲੱਗੀ ਹੈ, ਉਹਨਾਂ ਨੇ ਸਾਨੂੰ ਸਾਰਾ ਦਿਖਾਇਆ। ਉਹ ਮੈਪ ਵਗੈਰਾ, ਜੋ ਸੜਕਾਂ ਬਣਾਉਣੀਆਂ ਨੇ, ਜੋ ਉੱਥੇ ਹੋਰ ਇਮਾਰਤ ਬਣਨੀ ਹੈ, ਜੋ ਵੀ ਬਣਨਾ, ਸਾਰਾ ਤਕਰੀਬਨ ਤਿਆਰ ਕਰਤਾ। ਇਹ ਤਾਂ ਹੁਣ punjab ਸਰਕਾਰ ਨੇ ਲੈਂਡ ਜਿਹੜੀ ਹੈ ਐਕਵਾਇਰ ਜਿਹੜੀ ਹੈ ਕਰਨੀ ਹੈ, ਉਹ punjab ਸਰਕਾਰ ਨੇ ਕਰਨੀ ਹੈ। punjab ਸਰਕਾਰ ਲੈਂਡ ਐਕਵਾਇਰ ਕਰੇ ਤਾਂ ਕਿ ਉਹ ਜਲਦੀ ਸ਼ੁਰੂ ਕਰ ਦੇ। ਹੈ
ਐਸਜੀਪੀਸੀ ਦੀ ਜ਼ਮੀਨ ਵੀ ਸੀ ਵਿੱਚ ਆਉਂਦੀ
ਨਾ, ਸਾਡੀ ਜ਼ਮੀਨ ਨਹੀਂ ਆਉਂਦੀ ਹੈਗੀ, ਸਾਡੀ ਕੋਈ ਵੀ ਜ਼ਮੀਨ ਉਹ ਉਸ ਰਸਤੇ ਦੇ ਵਿੱਚ ਨਹੀਂ ਆਉਂਦੀ, ਕੋਰੀਡੋਰ ਦੇ ਵਿੱਚ ਨਹੀਂ ਆ ਰਹੀ।
ਪ੍ਰਧਾਨ ਸਾਹਿਬ, ਅਸੀਂ ਥੋੜਾ ਤੋਂ ਹਟ ਕੇ ਜਿਵੇਂ
ਐਸਜੀਪੀਸੀ ਦੇ ਇੱਕ ਮਿੰਟ, ਇੱਕ ਐਸਜੀਪੀਸੀ ਦੇ ਖਾਸ ਉਪਰਾਲੇ ਕੀ ਹੋਣਗੇ ਕੈਰੀਡੋਰ ਨੂੰ ਲੈ ਕੇ, ਕਿਉਂਕਿ punjab ਦੀ ਧਰਤੀ ਤੇ ਬਣ ਰਿਹਾ, ਐਸਜੀਪੀਸੀ ਦਾ ਵੀ ਕੋਈ ਨਾ ਕੁਛ ਉਹਦੇ ਵਿੱਚ ਯੋਗਦਾਨ।
ਦੇਖੋ, ਅਸੀਂ ਇਹ ਹੈਗਾ, ਅਸੀਂ ਜਿਹੜਾ ਹੈਗਾ ਉੱਥੇ ਰਹਿਣ ਦਾ ਪ੍ਰਬੰਧ ਕਰਾਂਗੇ, ਸਰਾਵਾਂ ਬਣਾਵਾਂਗੇ ਅਤੇ ਲੰਗਰ ਦਾ ਪ੍ਰਬੰਧ ਕੀਤਾ ਜਾਊਗਾ ਅਤੇ ਹੋਰ ਰਾਗੀ ਜਥੇ ਜਾਂ ਗ੍ਰੰਥੀ ਸਿੰਘਾਂ ਦੀ ਲੋੜ ਹੋਊਗੀ, ਉਹ ਵੀ ਅਸੀਂ ਸਾਰਾ ਪ੍ਰਬੰਧ ਕਰਕੇ ਦੇਵਾਂਗੇ। ਉਹ ਸਾਡੀ ਜੋ ਡਿਊਟੀ ਅਸੀਂ ਪੂਰੀ ਸਾਰੀਆਂ ਉਹ ਕਰਾਂਗੇ।
ਪ੍ਰਧਾਨ ਪ੍ਰਧਾਨ ਸਾਹਿਬ, ਐਚ ਐਸ ਫੂਲਕਾ ਨੇ ਸਾਰੇ ਰਿਜ਼ਾਈਨ ਦੇ ਕੇ ਆਪਣੇ ਅਹੁਦਿਆਂ ਤੋਂ ਇਹ ਕਿਹਾ ਵੀ ਜਿਹੜੀ ਹੁਣ ਨੈਕਸਟ ਸ਼੍ਰੋਮਣੀ ਕਮੇਟੀ ਆਉਣੀ ਆ, ਉਹਦੇ ਵਿੱਚ ਕੋਈ ਵੀ ਜਿਹੜਾ ਅਹੁਦੇਦਾਰ ਅ, ਜਿ- ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਾਣ, ਉਹ ਅ, ਸਰਪੰਚੀ ਦੀ ਚੋਣ ਵੀ ਨਾ ਲੜ ਸਕੇ, ਹੋਰ politics ਦੇ ਵਿੱਚ ਨਾ ਆ ਸਕੇ। ਇਹ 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 ਜਿਹਾ ਜਿਹੜਾ ਸਿਸਟਮ ਜਿਹੜਾ ਅਸੀਂ ਬਣਾਉਣਾ ਚਾਹੁੰਦੇ ਹਾਂ ਪੂਰੀ ਕੌਮ ਨੂੰ ਲੈ ਕੇ, ਕੀ ਉਹਦੇ ਬਾਰੇ ਤੁਹਾਡਾ ਕੀ ਕਮੈਂਟ ਆ ਵੀ ਉਹ ਠੀਕ ਹੈ ਜਾਂ ਕਿਉਂਕਿ ਤੁਸੀਂ ਵੀ ਰਾਜਨੀਤੀ ਨਾਲ
ਨਹੀਂ, ਦੇਖੋ ਗੱਲ ਰਾਜਨੀਤਿਕ ਦੀ ਗੱਲ ਨਹੀਂ, ਦੇਖੋ ਰਾਜਨੀਤਿਕ 'ਚ ਪਹਿਲਾਂ ਵੀ ਲੋਕੀ ਆਉਂਦੇ ਰਹੇ ਨੇ ਸ਼ੁਰੂ ਤੋਂ ਹੀ ਆ, ਮਾਸਟਰ ਤਾਰਾ ਸਿੰਘ ਵੇਲੇ ਤੋਂ ਲੈ ਕੇ ਉਹ ਰਾਜਨੀਤਿਕ ਵਿੱਚ ਤੀ, ਉਹ ਸ਼੍ਰੋਮਣੀ ਕਮੇਟੀ ਵਿੱਚ ਵੀ। ਸਾਡਾ ਮਸਲਾ ਇਹ ਹੈ ਕਿ ਬੰਦਾ ਧਾਰਮਿਕ ਹੋਣਾ ਚਾਹੀਦਾ, ਜਿਹੜਾ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੋਵੇ, ਉਹ ਪੂਰ ਧਾਰਮਿਕ ਹੋਵੇ, ਉਹਨੂੰ ਧਰਮ ਦੇ ਬਾਰੇ ਗਿਆਨ ਹੋਣਾ ਚਾਹੀਦਾ, ਗੁਰਬਾਣੀ ਪੜ੍ਹਨ ਵਾਲਾ ਹੋਵੇ, ਪੂਰਾ ਗਿਆਨਵਾਨ ਹੋਵੇ।
ਨਹੀਂ, ਮੇਨ ਮੁੱਦਾ ਇਹ ਹੈ ਪ੍ਰਧਾਨ ਜੀ ਵੀ ਬਾਦਲ ਪਰਿਵਾਰ ਦਾ ਜ਼ਿਆਦਾ ਬੋਲਬਾਲਾ ਹੈ, ਉਹਨਾਂ ਦਾ ਐਲੀਗੇਸ਼ਨ ਇਹ ਲੱਗਦੇ ਨੇ ਕਿ ਉਹਨਾਂ ਦਾ ਹੀ ਕਬਜ਼ਾ ਹੈ।
ਨਹੀਂ, ਇਹ ਬਿਲਕੁਲ ਇਹ ਬੇਬੁਨਿਆਦ ਹੈ, ਕੋਈ ਉਹਨਾਂ ਦਾ ਕਬਜ਼ਾ ਨਹੀਂ, ਕਿਤੇ ਉਹਨਾਂ ਨੇ ਸਾਡੇ ਇੰਟਰਫੀਅਰ ਨਹੀਂ ਕੀਤਾ ਵੀ ਤੁਸੀਂ ਆਹ ਕਰੋ।
ਰਾਮ ਦੇ ਠੇਕੇਦਾਰ ਵੀ ਸ਼੍ਰੋਮਣੀ ਕਮੇਟੀ ਮੈਂਬਰ ਬਣੇ ਜੀ।
ਅਸੀਂ ਆਪਣੀ ਅੰਤਰ ਕਮੇਟੀ ਦੇ ਵਿੱਚ ਸਾਰੇ ਫੈਸਲੇ ਲੈਂਦੇ ਹਾਂ, ਜੋ ਸਾਡੀ ਅੰਤਰ ਕਮੇਟੀ ਫੈਸਲੇ ਲੈਂਦੀ ਹੈ ਉਹੀ ਸਾਰੇ ਲਾਗੂ ਹੁੰਦੇ ਨੇ। ਇਹਦੇ ਵਿੱਚ ਕਿਸੇ ਦਾ ਦਖਲ ਅੰਦਾਜ਼ੀ ਨਹੀਂ, ਇਹ ਤਾਂ ਸਿਰਫ ਸਿਆਸੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਉਹਨਾਂ ਦੇ ਵਿਰੋਧੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਇੱਕ ਇਕਬਾਲ ਸਿੰਘ ਹੋਰਾਂ ਬਾਰੇ ਵੀ ਕੋਈ ਫੈਸਲਾ ਹੋਇਆ?
ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਹੈ ਫੈਸਲਾ। ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੱਖ-ਵੱਖ ਜਥੇਬੰਦੀਆਂ ਨੇ ਜੋ ਸ਼ਿਕਾਇਤਾਂ ਕੀਤੀਆਂ ਉਹਨਾਂ ਬਾਰੇ, ਹਜ਼ੂਰ ਸਾਹਿਬ ਤੋਂ ਸ਼ਿਕਾਇਤਾਂ ਆਈਆਂ, ਉਹਨਾਂ ਦੇ ਹੈੱਡ ਗ੍ਰੰਥੀ ਵੱਲੋਂ ਆਈਆਂ, ਅਤੇ ਜਿਹੜਾ ਸਾਡਾ ਦਿੱਲੀ ਗੁਰਦੁਆਰਾ ਬੋਰਡ ਹੈ ਉਹਨੇ ਲਿਖ ਕੇ ਭੇਜਿਆ। ਉਹ ਸਾਰੀਆਂ ਸ਼ਿਕਾਇਤਾਂ ਦੇ ਆਧਾਰ 'ਤੇ ਜਿਹੜਾ ਹੈ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਔਰ ਸੱਤ ਮੈਂਬਰੀ ਕਮੇਟੀ ਨੇ ਸਾਰੀ ਜਾਂਚ ਪੜਤਾਲ ਕਰਕੇ ਆਪਣੀ ਰਿਪੋਰਟ ਦਿੱਤੀ ਔਰ ਉਸ ਰਿਪੋਰਟ ਦੇ ਆਧਾਰ 'ਤੇ ਉਹਨਾਂ ਨੇ ਹਦਾਇਤ ਕੀਤੀ ਸਾਡਾ ਜਿਹੜਾ ਪਟਨਾ ਸਾਹਿਬ ਦਾ ਗੁਰਦੁਆਰਾ ਪ੍ਰਬੰਧਕ ਬੋਰਡ ਹੈ ਵੀ ਉਹਦਾ ਅਸਤੀਫਾ ਜਿਹੜਾ ਉਹ ਪ੍ਰਵਾਨ ਕੀਤਾ ਜਾਵੇ। ਉਹਦੇ ਆਧਾਰ 'ਤੇ ਸਾਰਾ ਅਸਤੀਫਾ ਪ੍ਰਵਾਨ ਕੀਤਾ ਗਿਆ ਹੈਗਾ।
ਇੱਕ ਉਹਨੇ ਨਵੇਂ ਖੁਲਾਸੇ ਕੀਤੇ ਨੇ ਜਿਹੜੇ ਡੇਰਾ ਮੁਖੀ ਨੂੰ ਮਾਫੀ ਨੂੰ ਲੈ ਕੇ।
ਉਹ ਸਾਰੀਆਂ ਬੇਬੁਨਿਆਦ ਹੈ। ਉਹਨੂੰ ਪੁੱਛੇ ਵੀ ਪਹਿਲਾਂ ਕਿਉਂ ਨਹੀਂ ਕੀਤੇ? ਪਹਿਲਾਂ ਤਾਂ ਦੇਖੋ ਐਡਾ ਵੱਡਾ ਅਹੁਦਾ ਸੀ ਉਹਦੇ ਕੋਲੇ, ਉਹ ਕੁਛ ਬੋਲਿਆ ਨਹੀਂ, ਉਦੋਂ ਕੋਈ ਗੱਲ ਨਹੀਂ ਕੀਤੀ। ਅੱਜ ਜੇ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਥੋਂ ਫਾਰਗ ਕਰਤਾ, ਸੇਵਾ ਮੁਕਤ ਕਰਤਾ, ਅੱਜ ਬੋਲਣ ਲੱਗ ਉਹ ਸ਼ੁਰੂ ਕਰ ਦਿੱਤਾ। ਸੋ ਇਸ ਤਰ੍ਹਾਂ ਗੱਲਾਂ ਦਾ ਕੋਈ ਮਾਇਨਾ ਨਹੀਂ ਰੱਖਦੀਆਂ ਇਹ ਗੱਲਾਂ ਜਿਹੜੀਆਂ ਉਹ ਕਰਦੇ ਨੇ।
ਇਹ ਤਾਂ ਅਕਸਰ ਰਾਜਨੀਤੀ 'ਚ ਹੁੰਦਾ, ਜਦੋਂ ਬੰ- ਜਿੰਨਾ ਚਿਰ ਬੰਦਾ ਅਹੁਦੇ ਤੇ ਬੈਠਾ ਓਨਾ ਚਿਰ ਬੋਲਦਾ ਨਹੀਂ, ਜਦੋਂ ਪਾਸੇ ਕਰ ਦੋ
ਉਹ ਤਾਂ ਫਿਰ ਆਪਣੀ ਜਮ ਉਹ ਉਹ ਤਾਂ ਫਿਰ ਆਪਣੀ ਜ਼ਮੀਰ ਚਾਹੀਦੀ ਨਾ, ਜੇ ਸੱਚਾ ਜਿਹੜਾ ਬੰਦਾ ਸੱਚਾ ਸੁੱਚਾ ਹੈ ਅਸਲੀ, ਉਹਨੂੰ ਤਾਂ ਬੋਲਣਾ ਚਾਹੀਦਾ ਉਸ ਵੇਲੇ।
ਉਹ ਕਹਿੰਦਾ ਮੈਂ ਹੁਣ ਬੋਲਣੇ ਬੰਦ ਕਰੂੰਗਾ। ਬਾਅਦ ਚ ਕੀ ਫਾਇਦਾ?
ਬਾਅਦ 'ਚ ਤਾਂ ਕੋਈ ਫਾਇਦਾ ਨਹੀਂ ਨਾ ਬੋਲਣ ਦਾ।
ਪ੍ਰਧਾਨ ਸਾਹਿਬ, ਉਹ ਜਿਹੜੇ ਨਵਾਂ ਸ਼ਹਿਰ ਜਿਹੜੇ ਨਵਾਂ ਸ਼ਹਿਰ ਵਾਲੇ ਤਿੰਨ
ਪ੍ਰਧਾਨ ਸਾਹਿਬ, ਇਹ ਆਮ ਤੌਰ ਤੇ ਕੰਪਲੇਂਟ ਰਹੀ ਹੈ ਜੀ।
ਯੂਥ ਸੀਗੇ ਜਿਨ੍ਹਾਂ ਨੂੰ ਸਜ਼ਾ ਹੋਈ ਹੈ ਕੋਰਟ ਵੱਲੋਂ, ਜਿਨ੍ਹਾਂ ਕੋਲ ਰਿਲੀਜੀਅਸ ਮੈਟਰਸ ਨੇ, ਉਸ ਬਾਰੇ ਐਸਜੀਪੀਸੀ ਦਾ ਕੋਈ ਸਟੈਂਡ ਹੈਗਾ ਜੀ?
ਬਿਲਕੁਲ, ਅਸੀਂ ਜੇ ਚਾਹੁੰਦੇ ਹਾਂ, ਦੇਖੋ ਗੱਲ ਇੱਕ ਤਾਂ ਇਹ ਹੈ ਕਿ ਉਹਨਾਂ ਨੂੰ ਜਿਹੜੀ ਵੀ ਕੋਈ ਸਾਨੂੰ ਕਾਨੂੰਨੀ ਲੋੜ ਹੋਊਗੀ ਉਹਨਾਂ ਨੂੰ ਕਿਸੇ ਕਿਸੇ ਵਕੀਲ ਦੀ ਜਾਂ ਕਾਨੂੰਨੀ ਜਿਹੜੀ ਕਾਰ ਕਾਰਵਾਈ ਦੇ ਵਾਸਤੇ, ਉਹ ਅਸੀਂ ਉਹਨਾਂ ਨੂੰ ਦੇਣ ਨੂੰ ਤਿਆਰ ਹਾਂ।
ਅੱਛਾ ਜੀ, ਤੁਸੀਂ ਤੁਸੀਂ ਪਹੁੰਚ ਕੀਤੀ ਉਹਨਾਂ ਨੂੰ ਜਾਂ ਉਹਨਾਂ ਨੇ ਤੁਹਾਡੀ ਪਹੁੰਚ ਕੀਤੀ ਹੋਈ?
ਨਾ, ਅਜੇ ਤੱਕ ਕੋਈ ਅਪਰੋਚ ਨਹੀਂ ਹੋਈ, ਪਰ ਅਸੀਂ ਪਹਿਲਾਂ ਹੀ ਮੈਂ ਸਟੇਟਮੈਂਟ ਦਿੱਤੀ ਸੀ ਵੀ ਅਸੀਂ ਉਹਨਾਂ ਨੂੰ ਤਿਆਰ ਹਾਂ ਦੇਣ ਨੂੰ, ਜਦੋਂ ਵੀ ਸਾਥੋਂ ਮੰਗਣਗੇ, ਇਹ ਕਿਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਸਹਾਇਤਾ ਅਸੀਂ ਦੇਣ ਨੂੰ ਤਿਆਰ ਹਾਂ ਉਹਨਾਂ ਨੂੰ।
ਪ੍ਰਧਾਨ ਸਾਹਿਬ, ਆਮ ਤੌਰ ਤੇ ਇਹ ਗੱਲ ਦੇਖਣ ਚ ਆਈ ਹੈ ਕਿ ਜਨਰਲ ਇਜਲਾਸ ਵਿੱਚ ਤੁਸੀਂ ਆਪਣੇ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਤੱਕ ਨਹੀਂ ਦਿੱਤੇ। ਫਾਰ ਐਗਜ਼ਾਮਪਲ, ਪਿਛਲੇ ਸੈਸ਼ਨ 'ਚ ਇੱਕ ਬੀਬੀ ਨੂੰ ਧੱਕੇ ਪਏ ਸਨ ਉੱਥੇ, ਉਹ ਬੋਲਣਾ ਚਾਹੁੰਦੀ ਸੀ। ਇਹ ਦੱਸੋ ਕਿ ਕੀ ਤੁਸੀਂ ਮੈਂਬਰ ਸਾਹਿਬਾਨ ਨੂੰ ਮੌਕਾ ਨਹੀਂ ਦੇਣਾ ਚਾਹੁੰਦੇ ਕਿ ਉਹ ਆਪਣੀਆਂ ਸੁਜੈਸ਼ਨਸ ਦੇਣ ਕਮੇਟੀ ਨੂੰ?
ਨਹੀਂ ਨਹੀਂ, ਅਸੀਂ ਦੇਖੋ ਅਸੀਂ ਬਿਲਕੁਲ ਮੌਕਾ ਦਿੰਦੇ ਹਾਂ। ਉਹ 'ਤੇ ਕਿਸੇ ਨੂੰ ਐਸੀ ਗੱਲ ਨਹੀਂ ਹੁੰਦੀ ਕਿ ਨਾ ਮੌਕਾ ਦਈਏ। ਜਿਹੜਾ ਵੀ ਜਿਹੜਾ ਸਾਡੇ ਏਜੰਡੇ 'ਤੇ ਬੋਲਦਾ ਉਹਨੂੰ ਹਰ ਇੱਕ ਨੂੰ ਮੌਕਾ ਮਿਲਦਾ।
ਹਾਂਜੀ।
ਕਈ ਵਾਰ ਲੋਕੀ ਇਹ ਹੁੰਦੇ ਨੇ ਸਾਡੇ ਵਿਰੋਧੀ, ਉਹ ਸਿਆਸਤ ਸ਼ੁਰੂ ਕਰ ਦਿੰਦੇ ਨੇ, ਸਿਆਸੀ ਗੱਲਾਂ ਸ਼ੁਰੂ ਕਰ ਦਿੰਦੇ ਨੇ, ਤੇ ਉਹ ਸਿਆਸਤ ਨਹੀਂ ਉੱਥੇ ਕਰਨੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਦੇ ਉੱਥੇ ਜਿਹੜਾ ਪ੍ਰਕਾਸ਼ ਹੁੰਦਾ ਉਹਦੇ ਅਦਬ ਸਤਿਕਾਰ ਰਹਿਣਾ ਚਾਹੀਦਾ। ਜਿੰਨੇ ਵੀ ਉੱਥੇ ਆਪਣੇ ਸਿੰਘ ਸਾਹਿਬ ਨੇ ਉਹ ਵੀ ਮੌਜੂਦ ਹੁੰਦੇ ਨੇ। ਅਸੀਂ ਚਾਹੁੰਦੇ ਜੇ ਕੋਈ ਆਪਣੀ ਸੁਜੈਸ਼ਨ ਦੇਣਾ ਚਾਹੁੰਦਾ ਸਾਡੇ ਜੋ ਏਜੰਡਾ ਹੈਗਾ, ਉਹਦੇ ਉੱਤੇ ਅਸੀਂ ਉਹਨੂੰ welcome ਕਰ ਦਿਆਂਗੇ।
ਪ੍ਰਧਾਨ ਸਾਹਿਬ, ਇਹ ਜਿਹੜੇ ਅ, ਗਿਆਨੀ ਇਕਬਾਲ ਸਿੰਘ ਜੀ ਨੇ ਫੇਰ ਡੇਰੇ ਵਾਲੀ ਗੱਲ ਚੁੱਕੀ ਹੈਗੀ ਆ, ਤੇ ਇਸ ਬਾਰੇ ਹੁਣ ਐਸਜੀਪੀਸੀ ਦਾ ਕੀ ਸਟੈਂਡ ਕੀ ਹੈਗਾ?
ਉਹਦੀ ਗੱਲ 'ਚ ਕੋਈ ਵਜਨ ਨਹੀਂ ਹੈ, ਕੋਈ ਇਹ ਬੇਬੁਨਿਆਦ ਗੱਲਾਂ ਨੇ। ਉਹਨੂੰ ਚਾਹੀਦਾ ਸੀ ਉਸ ਵੇਲੇ ਜਦੋਂ ਉਹ ਤਾਂ ਆਪ ਵਿੱਚ ਸੀ ਸਾਰਾ ਕੁਝ, ਇੰਨੇ ਸਾਲ ਰਿਹਾ, ਅੱਜ ਉਹ ਇਹ ਗੱਲਾਂ ਕਰਨ ਦਾ ਕੋਈ ਮਾਇਨਾ ਨਹੀਂ ਹੈ। ਜੇ ਹੁਣ ਉਹਨੂੰ ਸੇਵਾ ਮੁਕਤ ਕਰਤਾ, ਅੱਜ ਉਹ ਗੱਲਾਂ ਕਰਨਾ ਸ਼ੁਰੂ ਕਰ ਦਿੱਤੀਆਂ ਨੇ।
ਨਹੀਂ, ਉਹਦੇ ਨਾਲ ਜੁੜੀ ਇੱਕ ਗੱਲ ਦੱਸੋ ਪ੍ਰਧਾਨ ਜੀ, ਇੱਕ ਗੱਲ ਦੱਸੋ। ਮੁਆਫੀ ਦੇਣੀ, ਮਾਫੀ ਦੇਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਇਸ਼ਤਿਹਾਰ ਦੇਣੇ ਜਸਟੀਫਾਈਡ ਹੈ?
ਦੇਖੋ, ਪਿਛਲੀਆਂ ਗੱਲਾਂ ਨੇ ਸਾਰੀਆਂ, ਉਹ ਤਾਂ ਮੇਰੇ ਤਾਂ ਮੌਕੇ ਤੇ ਹੋਈਆਂ ਨਹੀਂ ਹੈਗੀਆਂ।
ਨਹੀਂ ਨਹੀਂ, ਨੋ ਡਾਊਟ ਤੁਸੀਂ ਨਹੀਂ ਕੀਤਾ ਉਹ।
ਹਾਂ, ਉਹ ਉਹ ਜਿਹੜੀ ਜੇ ਮੈਂ ਤਾਂ ਆਪਣੀ ਜਿਹੜੀ ਜਿਹੜੀ ਮੇਰੀ ਟਰਮ 'ਚ ਕੋਈ ਗੱਲ ਹੋਈ ਹੈ, ਮੈਂ ਤਾਂ ਉਹਦਾ ਜਵਾਬ ਜਵਾਬ ਦੇ ਵਾਂ। ਜਿਹੜੀਆਂ ਪਿਛਲੇ ਹੋਈਆਂ ਨੇ, ਉਹਦਾ ਮੈਂ ਕੋਈ ਜਵਾਬ ਦੇ ਨਹੀਂ। ਉਹ ਤਾਂ ਉਹੀ ਜਵਾਬ ਦੇ ਸਕਦੇ ਨੇ ਜਿਹੜੇ ਜਿਹੜੇ ਨਹੀਂ ਨਹੀਂ ਜਿਹੜੇ ਉਸ ਵੇਲੇ ਪ੍ਰਧਾਨ ਤੇ, ਤਾਂ ਉਹਨਾਂ ਤੋਂ ਪੁੱਛੋ, ਉਹੀ ਜਵਾਬ ਦੇ ਸਕਦੇ ਨੇ।
ਤੁਸੀਂ ਹੈਡ ਹੋ।
ਬਿਲਕੁਲ ਠੀਕ, ਬਿਲਕੁਲ ਠੀਕ।
ਪ੍ਰਧਾਨ ਸਾਹਿਬ, ਤੁਸੀਂ ਜਿਹੜਾ ਬਾਰਡਰ ਏਰੀਏ ਤੇ ਜਿਹੜੇ ਦਲਿਤਾਂ ਦੇ ਸਿੱਖਾਂ ਦੇ ਗੁਰਦੁਆਰੇ ਸੀ, ਦੂਜੇ ਪਿੰਡਾਂ ਦੇ ਵਿੱਚ ਕਾਫੀ ਮੁਹਿੰਮ ਚਲਾਈ ਸੀ ਵੀ ਇੱਕ ਕੀਤੇ ਨੇ।
ਹਾਂਜੀ ਹਾਂਜੀ।
ਤੇ ਪਰ ਜਿਹੜਾ ਇੱਧਰ ਜਿਹੜਾ ਹੈਗਾ ਮਾਝੇ ਸਾਈਡ ਤੇ, ਅਹ, ਜਿੱਧਰ ਨੂੰ ਸ- ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆ, ਜਿਹੜੀ ਕਿ ਸਿੱਖਾਂ ਦੀ ਮੇਨ ਜਿਹੜੀ ਹੈਗੀ ਆ ਏਰੀਆ ਹੈਗਾ, ਉੱਥੇ ਉਸ ਏਰੀਆ ਦੇ ਵਿੱਚ ਬੜਾ ਧਰਮ ਪਰਿਵਰਤਨ ਹੋ ਰਿਹਾ। ਈਸਾਈ ਧਰਮ ਅਹ, ਸਿੱਖ ਜਿਹੜੇ ਹੈਗੇ ਆ, ਉੱਧਰ ਜਾ ਰਹੇ ਨੇ। ਉਹਨਾਂ ਦੇ ਰੁਝਾਨ ਨੂੰ ਰੋਕਣ ਲਈ ਤੁਸੀਂ ਕੀ ਕੀ ਕੀਤਾ ਤੇ ਕੀ ਕੀ ਕਰ ਰਹੇ ਹੋ?
ਦੇਖੋ, ਉਹਦੇ ਵਾਸਤੇ ਅਸੀਂ ਇੱਕ ਤਾਂ ਸਬ ਆਫਿਸ ਖੋਲ੍ਹਤੇ ਵੱਖੋ ਵੱਖਰੇ, ਤਿੰਨ ਸਬ ਆਫਿਸ ਸਾਡੇ ਖੋਲ੍ਹੇ ਨੇ। ਮਾਲਵੇ 'ਚ ਹੈਗਾ ਦਮਦਮਾ ਸਾਹਿਬ, ਇਹ ਦੁਆਬੇ ਦਾ ਸ੍ਰੀ ਅਨੰਦਪੁਰ ਸਾਹਿਬ ਖੋਲ੍ਹੇ ਹੈਗਾ, ਉੱਥੇ ਸ੍ਰੀ ਅਕਾਲ ਤਖਤ ਸਾਹਿਬ ਪਹਿਲਾਂ ਹੀ ਹੈ। ਸੋ ਅਸੀਂ ਉਹਨਾਂ ਸਬ ਆਫਿਸ ਖੋਲ੍ਹਣ ਦੇ ਨਾਲ ਨਾਲ ਅਸੀਂ ਨਵੇਂ ਪ੍ਰਚਾਰਕ ਵੀ ਰੱਖੇ ਨੇ। ਪ੍ਰਚਾਰਕ ਵੀ ਪੂਰੇ qualified, M A, P H D, ਜਿਹੜੇ ਧਾਰਮਿਕ ਤੌਰ 'ਤੇ ਬਹੁਤ ਵਧੀਆ ਨੌਜਵਾਨ ਸਾਰੇ।
ਕਿੰਨੇ ਪ੍ਰਚਾਰਕ ਕਿੰਨੇ ਰੱਖੇ ਨੇ?
ਉੱਤੇ ਪੈਂਹਠ ਦੇ ਲਗਭਗ ਨੇ। ਹਾਂ,
ਬਾਕੀ ਸੱਠ ਟੀਚਰ ਜੀ।
ਉਹਦੇ ਵਿੱਚ ਚਾਲੀ ਅਸੀਂ ਟੀਚਰ ਵੀ ਰੱਖੇ ਨੇ, ਉਹ ਵੀ ਧਰਮ ਤੋਂ ਇਲਾਵਾ ਧਾਰਮਿਕ ਟੀਚਰ ਵੀ ਚਾਲੀ ਰੱਖੇ ਨੇ, ਤਾਂ ਕਿ ਉਹ ਅ, ਜਿਹੜੇ ਸਕੂਲਾਂ ਵਿੱਚ ਵੀ ਜਾ ਜਾ ਰਹੇ ਨੇ। ਹਾਂ, ਨਹੀਂ, ਉਹਦਾ ਸਾਡਾ ਰਿਜ਼ਲਟ ਵਧੀਆ ਆ ਰਿਹਾ ਹੈ।
ਫੈਮਲੀਆਂ ਕਨਵਰਟ ਹੋ ਰਹੀਆਂ?
ਤੁਸੀਂ
ਤੁਸੀਂ ਤਾਂ ਸਕੂਲਾਂ 'ਚ ਕੀਤੇ ਨਾ, ਜਿਹੜੀਆਂ ਫੈਮਲੀਆਂ ਜਾ ਰਹੀਆਂ?
ਪ੍ਰਚਾਰਕ ਵੱਖਰੇ ਆ ਜੀ, ਸਕੂਲਿੰਗ ਵਾਲੇ ਵੱਖਰੇ ਆ, ਵੱਖੋ ਵੱਖਰੇ ਆ।
ਬਿਲਕੁਲ ਰੁਕੇ ਨੇ, ਬਹੁਤ ਰੁ- ਰੁਕੇ ਨੇ। ਸਾਡੇ ਜਿੰਨੇ ਵੀ ਸਬ ਆਫਿਸ ਨੇ ਉੱਥੇ ਅ, ਜਿਹੜੇ ਅ, ਅੰ- ਅੰਮ੍ਰਿਤ ਸੰਚਾਰ ਹੋਇਆ, ਹਰ ਹਰ ਹਫਤੇ ਬਾਰੀ ਅਸੀਂ ਅੰਮ੍ਰਿਤ ਸੰਚਾਰ ਸ਼ੁਰੂ ਕਰ ਦਿੱਤਾ। ਉੱਥੇ ਹਰ ਹਫਤੇ ਪ੍ਰਾਣੀ ਅੰਮ੍ਰਿਤ ਛਕਦੇ ਨੇ, ਪਹਿਲਾਂ ਕਿਤੇ ਵੀ ਨਹੀਂ ਸੀ। ਮ- ਸਾਡੀ ਜਿਹੜਾ ਮੇਰਾ ਟਾਰਗੇਟ ਸੀ ਪਿਛਲੇ ਸਾਲ ਲੱਖ ਦਾ, ਉਦੋਂ ਪਹਿਲਾਂ ਉਦੋਂ ਵੀ ਵੱਧ ਅ, ਹੋ ਗਿਆ।
ਜਿਹੜਾ ਵੱਡਾ ਜਿਹੜਾ ਉਹਨਾਂ ਵੱਲੋਂ ਦਿੱਤਾ ਰੁਜ਼ਗਾਰ ਦਾ ਦਿੱਤਾ ਜਾਂਦਾ, ਤੁਸੀਂ ਉਹਦੇ ਬਾਰੇ ਕੀ ਕਰ ਰਹੇ ਹੋ ਸਿੱਖਾਂ ਲਈ ਜਿਹੜੇ ਉਹਨਾਂ ਨੇ?
ਦੇਖੋ, ਵੱਡੀ ਰੁਜ਼ਗਾਰ ਦੀ ਜਿਹੜੀ ਵੱਡੀ ਗੱਲ ਹੁੰਦੀ ਹੈ, ਇਹ ਸਰਕਾਰ ਨੇ ਦੇਣਾ ਹੁੰਦਾ ਹੈ। ਰੁਜ਼ਗਾਰ ਤਾਂ ਸਰਕਾਰ ਦੇ ਸ਼੍ਰੋਮਣੀ ਕਮੇਟੀ ਕੋਲ ਐਡੇ ਵਸੀਲੇ ਨਹੀਂ ਹੈਗੇ ਵੀ ਅਸੀਂ ਜ਼ਿਆਦਾ ਰੁਜ਼ਗਾਰ ਦੇ ਸਕਦੇ ਹਾਂ।
ਬਰਾਬਰ ਹੈ ਜੀ।
ਕਿਸ ਤਰ੍ਹਾਂ ਵਧੀਆ ਰਿਜ਼ਲਟ ਆ ਰਿਹਾ? ਤੁਸੀਂ ਕਹਿ ਰਹੇ ਹੋ ਰੁਜ਼ਗਾਰ ਦੀ ਗੱਲ ਹੋਈ ਹੈ, ਪੰਜ ਸੌ ਮੁਲਾਜ਼ਮ
ਕੱਢੇ ਗਏ ਸੀ ਐਸਜੀਪੀਸੀ ਤੋਂ, ਕਾਫੀ ਬਾਹਰ ਵੀ ਬੈਠੇ ਆ ਹੁਣ, ਤੇ ਰੁਜ਼ਗਾਰ ਦੇਣ ਜਦੋਂ ਘਟਿਆ ਸਗੋਂ ਦੀ ਤੁਹਾਡੇ ਐਸਜੀਪੀਸੀ, ਔਰ ਲਗਾਤਾਰ ਇਹ ਇਲਜ਼ਾਮ ਲੱਗਦੇ ਨੇ ਕਿ ਇੰਨਾ ਬਜਟ ਹੈ ਐਸਜੀਪੀਸੀ ਦਾ, ਤਾਂ ਆਪਦੀ ਕੌਮ ਦੇ ਲਈ ਸਿਰਫ ਗੱਲ ਕਰਨੀ, ਤੇ ਕੌਮ ਦੇ ਲਈ ਕੀ ਕਰਦੀ ਹੈ?
ਦੇਖੋ, ਗੱਲ ਇਹ ਹੈ ਕਿ ਜਿੱਥੋਂ ਤੱਕ ਤੁਸੀਂ ਆਹ ਗੱਲ ਕਰਦੇ ਹੋ, ਅਸੀਂ ਥੋੜ੍ਹਾ ਇਹਨੂੰ ਸਿਸਟਮ ਨੂੰ ਨਿਯਮਾਂ ਤਹਿਤ ਲਿਆਉਣਾ ਚਾਹੁੰਦੇ ਹਾਂ ਵੀ ਸ- ਸਾਰੇ ਜਿਹੜੇ ਇੰਟਰਵਿਊ ਹੋਵੇ, ਫਿਰ ਉਹਦੇ ਨਾਲ ਯੋਗ ਬੰਦੇ ਰੱਖੇ ਜਾਣ। ਉਹ ਸਿਸਟਮ ਸਾਰਾ ਅਸੀਂ ਥੋੜ੍ਹਾ ਚੇਂਜ ਕੀਤਾ, ਉਹ ਬਣਾਉਣਾ ਚਾਹੁੰਦੇ ਹਾਂ। ਉਹ ਸਿਸਟਮ ਦੇ ਵਿੱਚ ਇਹ ਵੀ ਆ ਸਕਦੇ ਨੇ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਤੁਸੀਂ ਸਾਰੇ ਉਹ ਅਪਲਾਈ ਕਰੋ, ਸਾਡੇ ਅਸੀਂ ਇਸ਼ਤਿਹਾਰ ਦੇਵਾਂਗੇ, ਉਹਦੇ ਵਿੱਚ ਤੁਹਾਨੂੰ ਪਹਿਲ ਦੇਵਾਂਗੇ, ਪ੍ਰੋਪਰ ਚੈਨਲ ਤੁਸੀਂ ਆਓ।
ਪ੍ਰੋਪਰ ਚੈਨਲ।
ਨੰਬਰ ਦੋ ਕਿ ਇਹਨਾਂ ਨੇ ਕੇਸ ਕੀਤੇ ਹੋਏ ਨੇ, ਕੋਰਟ 'ਚ ਕੇਸ ਕਰਤਾ ਔਰ ਉਹ ਕੇਸ ਕਰਕੇ ਸਾਨੂੰ ਪ੍ਰੋਬਲਮ ਜਿਹੜੀ ਆ ਗਈ ਸਾਰੀ।
ਪ੍ਰਧਾਨ ਸਾਹਿਬ, ਉਹੀ ਗੱਲ ਉੱਥੇ ਧਰਮ ਪਰਿਵਰਤਨ ਵਾਲੀ ਬਹੁਤ ਵੱਡੀ ਗੱਲ ਹੈ ਜੀ, ਉਹਦੇ ਬਾਰੇ ਉਹ ਕਰੋ
ਤੁਸੀਂ ਤੁਸੀਂ
ਇਹ ਜੀ ਇਹ ਰੀਕਨਵਰਟ ਹੋਏ ਨੇ ਜ- ਤੁਹਾਡੇ ਐਫਰਟਸ ਨਾਲ ਜਾਂ ਫਿਰ ਤੁਸੀਂ ਕਨਵਰਜਨ ਤੋਂ ਰੋਕ ਲਏ ਨੇ?
ਨਹੀਂ, ਸਾਡੇ ਦੇਖੋ, ਸਾਡੇ ਕੋਈ ਕੋਈ ਐਸਾ ਨਹੀਂ ਹੋਇਆ।
ਵਾਪਸ ਆਏ ਨਹੀਂ?
ਸਾਡੇ ਸਿੱਖ ਧਰਮ ਦੇ ਵਿੱਚ ਸਾਡੇ ਸਾਹਮਣੇ ਕੋਈ ਐਸੀ ਗੱਲ ਨਹੀਂ ਆਈ ਜਿਹੜੀ ਉਹ ਕਰ ਰਹੇ ਨੇ। ਉਹ ਹੈਗੀ ਆ ਦੂਸਰੇ ਧਰਮ ਜਾਂ ਕੋਈ ਐਸੀ ਲੋਕ ਜਿਹੜੇ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਨੇ, ਸਿੱਖ ਧਰਮ ਨਹੀਂ, ਜਿਹੜਾ ਸਿ- ਸਿੱਖ ਸੰਬੰਧ ਨਾਲ, ਸਿੱਖਾਂ ਨਾਲ ਜਿਹੜੇ ਕੋਈ
ਲੰਬੀ ਹਲਕੇ ਦਾ ਪਿੰਡ ਹੈ ਸਿੱਖ ਵਾਲਾ, ਉੱਥੇ ਅੱਧੇ ਤੋਂ ਜ਼ਿਆਦਾ ਪਿੰਡ ਜਿਹੜਾ ਈਸਾਈ ਬਣ ਗਿਆ।
ਤੋਂ ਮੇਰੇ ਧਿਆਨ 'ਚ ਤਾਂ ਨਹੀਂ ਹੈਗਾ ਇਸ
ਬੜੇ ਦੇਰ ਤੋਂ ਚੱਲ ਰਿਹਾ ਲਗਾਤਾਰ।
ਨਹੀਂ, ਐਸਾ ਕੁਝ
ਨਹੀਂ, ਐਸੀ ਐਸੀ ਗੱਲ ਨਹੀਂ ਹੈ, ਨਹੀਂ, ਐਸੀ ਕੋਈ ਗੱਲ ਨਹੀਂ, ਐਸੀ ਕੋਈ ਨਾ, ਪੜਤਾਲ ਕਰਾ ਲਾਂਗੇ।
ਨਹੀਂ ਨਹੀਂ, ਉਹ ਤਾਂ ਬਹੁਤ ਚਿਰ ਦੇ ਹੈਗਾ ਜੀ, ਹੈਗਾ ਹੈਗਾ।
ਆ ਉਹ ਇਲਾਕਾ ਲਕ
ਉਹ ਪਹਿਲਾਂ ਦੇ ਬਣ ਬਣਿਆ ਅੱਜ ਤੋਂ ਕੋਈ ਦਸ ਵੀਹ ਸਾਲ ਪਹਿਲਾਂ, ਵੀਹ ਤੀਹ ਸਾਲ ਹੋ ਗਏ ਪਹਿਲਾਂ ਦੇ ਉੱਥੇ ਬਣੇ ਆ।
ਹਾਂਜੀ ਹਾਂਜੀ ਹਾਂ, ਉਹ ਸਾਰਾ ਹਰ ਪਿੰਡ ਪਿੰਡ ਜਾ ਰਹੇ ਨੇ ਰੋਜ਼ ਦੀ, ਉਹ ਹਰ ਪਿੰਡ ਜਾਣਗੇ ਉਹ। ਖਾਸ ਤੌਰ ਤੇ ਜਿਹੜੇ ਸਾਡਾ ਗਰੀਬ ਬਸਤੀਆਂ ਨੇ ਜਾਂ ਦਲਿਤ ਭਾਈਚਾਰਾ ਹੈ, ਹਦਾਇਤ ਕੀਤੀ ਹੈ ਵੀ ਉਹਨਾਂ ਦੇ ਉੱਥੇ ਜਾਓ। ਉੱਥੇ ਜਾ ਰਹੇ ਨੇ, ਪ੍ਰਚਾਰ ਕਰ ਰਹੇ ਨੇ ਸਿੱਖੀ ਬਾਰੇ, ਸਾਰਾ ਕੁਝ ਹੋ ਰਿਹਾ ਹੈ। ਅ, ਤੇ ਕੈਂਪ ਵੀ ਲੱਗ ਰਹੇ ਨੇ ਸਾਡੇ ਕਿਤੇ ਪਗੜੀ ਪੈਂਹਠ ਤਾਂ ਹੁਣ ਰੱਖੇ ਨੇ, ਕੁਝ ਪਹਿਲਾਂ ਵੀ ਡੇਢ ਸੌ ਦੇ ਲਗਭਗ ਹੈ, ਡੇਢ ਤਾਂ
ਢਾਈ ਸੌ ਢਾਈ ਤਿੰਨ ਸੌ
ਤੋਂ ਜ਼ਿਆਦਾ।
ਦੇ ਲੱਗੇ ਆ।
ਹਾਂ, ਕੁਝ ਪਹਿਲਾਂ ਵੀ ਹੈ।
ਅਲੱਗ-ਅਲੱਗ ਏਰੀਆ ਦੇ ਨਾ, ਪੁਰਾਣੀ ਜਿਹੜੀ ਭਰਤੀ ਹੈ ਉਹ ਅਲੱਗ ਹੈ, ਜਿਹੜੇ ਨਵੇਂ ਨੇ ਉਹ ਅਲੱਗ ਨੇ।